ਪਾਸੇ ਜਲੰਧਰ ਪੱਛਮੀ ਦੀ ਚੋਣ ਹੈ, ਸਾਰੀਆਂ ਪਾਰਟੀਆਂ ਉੱਥੇ ਜ਼ੋਰ ਅਜ਼ਮਾਇਸ਼ ਕਰ ਰਹੀਆਂ। ਪੰਜਾਬ ਦੀ ਆਮ ਆਦਮੀ ਪਾਰਟੀ ਸੱਤਾਧਾਰੀ ਧਿਰ ਦੇ ਲਈ ਹੋਂਦ ਦਾ ਸਵਾਲ ਹੈ। congress ਆਪਣੀ ਉਸੇ ਸ਼ਾਖ ਨੂੰ ਬਰਕਰਾਰ ਰੱਖਣਾ ਚਾਹੁੰਦੀ ਹੈ ਜਿਹੜੀ ਲੋਕ ਸਭਾ 'ਚ ਉੱਥੇ ਉਹਦੀ ਬਣੀ ਹੈ। ਹੈਂ ਬਹੁਜਨ ਸਮਾਜ ਪਾਰਟੀ ਵੀ ਮੈਦਾਨ 'ਚ ਹੈ ਹੈਂ ਤੇ ਭਾਜਪਾ ਸੀਟ ਜਿੱਤਣ ਦੇ ਲਈ ਜਦੋਜਹਿਦ ਕਰ ਰਹੀ ਹੈ, ਪੈਸਾ, ਦਮ, ਤਾਕਤ, ਢੰਗ ਤਰੀਕੇ, ਤੇ ਅਕਾਲੀ ਦਲ ਵੀ ਮੈਦਾਨ 'ਚ ਹੈ। ਪਰ ਅਕਾਲੀ ਦਲ ਦੇ ਅੰਦਰ ਕਾਟੋ ਕਲੇਸ਼ ਬਹੁਤ ਹੈ। ਇੱਕ ਪਾਸੇ ਉਮੀਦਵਾਰ ਵਾਲਾ ਵਰਤਾਰਾ ਪਿਛਲੇ ਦਿਨੀ ਵਾਪਰਿਆ ਕਿ ਸੁਰਜੀਤ ਕੌਰ ਹੋਰੀ ਉੱਧਰ ਜਾ ਕੇ ਸ਼ਾਮ ਤੱਕ ਘਰ ਵਾਪਸ ਵੀ ਆ ਗਏ। ਪਹਿਲਾਂ ਚਲੇ ਗਏ ਸੀ ਆਮ ਆਦਮੀ ਪਾਰਟੀ 'ਚ, ਪਰ ਸ਼ਾਮ ਨੂੰ ਫਿਰ ਪਰਤ ਵੀ ਆਏ। ਪਰ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਚਰਚਾ ਇਹ ਹੈ ਕਿ ਅਕਾਲੀ ਦਲ ਦੇ ਘਰ ਦਾ ਕਲੇਸ਼ ਜਿਹੜਾ ਵਧਿਆ, ਉਹਦੇ ਨਾਲ ਹੇਠਲਾ ਲੀਡਰ, ਹੇਠਲਾ ਵਰਕਰ, ਇੱਥੋਂ ਤੱਕ ਕਿ ਟਕਸਾਲੀ ਬਜ਼ੁਰਗ ਮੈਂਬਰ ਕਹਿੰਦੇ ਉਹ ਬਹੁਤ ਪੀੜ ਮਹਿਸੂਸ ਕਰ ਰਿਹਾ। ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਕਹਿੰਦੇ ਤੱਕੜੀ ਨੂੰ ਇਹ ਮੋਹਰ ਲਾਈ ਆ, ਜਿਹੜੇ ਕਹਿੰਦੇ ਕਿ ਅਸੀਂ ਤਾਂ ਭਾਈ ਅਕਾਲੀ ਦਲ ਤੋਂ ਕਦੇ ਬਾਹਰ ਹੀ ਨਹੀਂ ਗਏ, ਜਿਹੜੇ ਬੈਠ ਕੇ ਪਿੰਡਾਂ ਦੀਆਂ ਸੱਥਾਂ 'ਚ ਮੋਰਚਿਆਂ ਦੀਆਂ ਗੱਲਾਂ ਸੁਣਾਉਂਦੇ ਨੇ ਅਜੇ ਵੀ ਕਿ ਬਾਪੂ ਸਾਨੂੰ ਨਾਲ ਲੈ ਗਿਆ ਸੀ, ਅਸੀਂ ਤਾਂ ਬਜ਼ੁਰਗਾਂ ਦੇ ਨਾਲ ਸੀ, ਅਸੀਂ ਤਾਂ ਬਾਦਲ ਦੇ ਸਮੇਂ ਵੀ ਕੱਟੀ ਹੈ, ਬਾਦਲ ਨੇ ਘੱਟ ਕੱਟੀ, ਅਸੀਂ ਵੱਧ ਕੱਟੀ ਹੈ, ਸਾਡੇ ਦਾਦੇ ਨੇ ਕੱਟੀ, ਸਾਡੇ ਪਿਓ, ਇੱਦਾਂ ਜਿਹੜੇ ਬੈਠ ਕੇ ਕਿੱਸੇ ਕਹਾਣੀਆਂ ਸੁਣਾਉਂਦੇ ਨੇ, ਕਹਿੰਦੇ ਉਹ ਪੀੜ ਮਹਿਸੂਸ ਕਰ ਰਹੇ ਨੇ ਕਿ ਆਹ ਕਲੇਸ਼ ਜਿਸ ਸਥਿਤੀ 'ਚ ਲਿਆ ਕੇ ਖੜਾ, ਇਹ ਅਕਾਲੀ ਦਲ ਲਈ ਔਰ ਪੰਜਾਬ ਲਈ ਹਿਤਕਾਰੀ ਨਹੀਂ ਹੈ। ਇਹ ਚਰਚਾਵਾਂ ਪਿੰਡਾਂ ਦੀਆਂ ਸੱਥਾਂ 'ਚ, ਕੇਡਰ ਦੇ ਅੰਦਰ, ਸਮਰਥਕਾਂ ਦੇ ਅੰਦਰ, ਹੈ ਲੀਡਰਾਂ ਦੇ ਅੰਦਰ, ਸਥਾਨਕ ਲੀਡਰਾਂ ਦੇ ਅੰਦਰ ਚੱਲੀਆਂ ਹੋਈਆਂ। ਪਰ ਦੂਸਰੇ ਪਾਸੇ ਕਹਿੰਦੇ ਜੀ, ਇੱਕ ਪਾਸੇ ਪਹਿਲਾਂ ਚੰਦੂ ਮਾਜਰੇ ਹੋਰਾਂ ਨੇ, ਬੀਬੀ ਜਗੀਰ ਕੌਰ ਹੋਰਾਂ ਨੇ, ਹੈ ਨਾ, ਮਲੂਕੇ ਹੋਰਾਂ ਨੇ, ਹੈ ਇਹਨਾਂ ਸਾਰਿਆਂ ਨੇ, ਹੈ ਨਾ, ਬਰਨਾਲਿਆਂ ਦਾ ਮੁੰਡਾ, ਢੀਂਡਸਾ ਦਾ ਮੁੰਡਾ, ਇਹਨਾਂ ਨੇ ਇੱਕ ਪੋਲੀਟੀਕਲੀ ਮੋਰਚਾ ਖੋਲ੍ਹਿਆ ਸੀ। ਪਰ ਹੁਣ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਐਸਜੀਪੀਸੀ ਦੇ ਹਵਾਲੇ ਨਾਲ ਨਵਾਂ ਮੋਰਚਾ ਅਕਾਲੀ ਦਲ ਦੇ ਖਿਲਾਫ ਖੋਲ੍ਹਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਹਿੰਦੇ ਜੀ ਅਕਾਲੀ ਦਲ ਅੱਜ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੁਦ ਚਲਾਉਂਦਾ। ਵੈਸੇ ਤਾਂ ਸਿਮਰਨਜੀਤ ਮਾਨ ਦਲ ਦੇ ਬੰਦੇ ਵੀ ਐਸ ਐਸਜੀਪੀਸੀ ਦੀ ਚੋਣ ਲੜਦੇ ਨੇ, ਸ਼੍ਰੋਮਣੀ ਅਕਾਲੀ ਦਲ ਵਾਲੇ ਵੀ ਲੜਦੇ ਨੇ, ਹੋਰ ਦਲਾਂ ਦੇ ਵੀ ਲੜਦੇ ਨੇ, ਹੈਂ। ਸੋ ਇਸ ਲਈ ਉਹ ਸਾਰੇ ਕਹਿੰਦੇ ਕਿ ਇਸ ਦਾ ਮੈਂਬਰ ਆ। ਇਹ ਧਾਮੀ ਹੋਰੀ ਤਾਂ ਅਕਸਰ ਕਹਿੰਦੇ ਨੇ ਕਿ ਮੈਂ ਤਾਂ ਭਾਈ ਅਕਾਲੀ ਦਲ ਦਾ ਨੁਮਾਇੰਦਾ। ਪਰ ਇਹ ਹਮੇਸ਼ਾ ਪੰਥਕ ਧਿਰਾਂ ਦੇ ਵਿੱਚ ਇਹ ਚਰਚਾ ਰਹੀ ਆ ਕਿ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਸ਼ਾਖਾ ਵਜੋਂ, ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਵੱਡੀ ਹੈ, ਹੈਂ, ਸ਼੍ਰੋਮਣੀ ਅਕਾਲੀ ਦਲ ਨੂੰ ਉਹਦੇ ਤਹਿਤ ਚੱਲਣਾ ਚਾਹੀਦਾ। ਪਰ ਉਹ ਉਲਟ ਰਿਹਾ, ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਕੰਟਰੋਲ ਕਰ ਰਿਹਾ ਸ਼੍ਰੋਮਣੀ ਕਮੇਟੀ ਨੂੰ। ਵੈਸੇ ਇਹ ਕੋਈ ਅੱਜ ਨਵੀਂ ਚਰਚਾ ਨਹੀਂ ਹੈ।
ਬਾਦਲਾਂ ਦੇ ਟਾਈਮ ਤੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਸਮੇਂ ਵੀ ਇਹ ਟਕਰਾਅ ਸਾਹਮਣੇ ਆ ਗਿਆ ਸੀਗਾ, ਕਿਉਂਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਆਪਣੀ ਆਜ਼ਾਦ ਹੋਂਦ ਰੱਖਦੇ ਸੀ। ਬੇਸ਼ੱਕ ਬਾਦਲ ਪਾਰਟੀ ਨੂੰ ਕੰਟਰੋਲ ਕਰ ਰਹੇ ਸੀ, ਪਰ ਉਸ ਸਮੇਂ ਤੱਕ ਸ਼੍ਰੋਮਣੀ ਕਮੇਟੀ ਦੀ ਇੱਕ ਆਪਣੀ ਹੋਂਦ ਸੀ, ਆਪਣਾ ਰੁਤਬਾ ਸੀ। ਪਰ ਜਥੇਦਾਰ ਟੌਹੜਾ ਹੋਰਾਂ ਨਾਲ ਜਦੋਂ ਮਤਲਬ ਕਹਿ ਲਓ ਕਿ ਸਿੱਧਾ ਕੰਟਰੋਲ ਪੂਰਾ ਆਪਣੇ ਹੱਥ 'ਚ ਲੈਣ ਦੇ ਲਈ ਕੈਪਟਨ ਅਮਰਿੰਦਰ ਨੇ ਵਾਇਆ ਜਥੇਦਾਰ ਟੌਹੜਾ ਇੱਕ ਖੇਡ ਖੇਡੀ ਤੇ ਉਹ ਪੂਰ ਨਹੀਂ ਪਿਆ, ਪਰ ਬਾਦਲ ਹੋਰਾਂ ਨੇ ਉਹ ਤੋਂ ਵੀ ਸਿਰੇ ਦੀ ਖੇਡ ਖੇਡੀ ਕਿ ਬਾਲਾਸਰ ਫਾਰਮ ਹਾਊਸ, ਮਤਲਬ ਜਿਵੇਂ ਅੱਜ ਕੱਲ੍ਹ ਅਸੀਂ ਖਬਰਾਂ 'ਚ ਸੁਣਦੇ ਆ ਨਾ ਕਿ ਐਮ ਐਲ ਏ ਨੂੰ ਬੱਸਾਂ 'ਚ ਭਰ ਕੇ ਲੈ ਗਏ ਜੀ, ਫਲਾਣੇ ਹੋਟਲ 'ਚ ਲੈ ਗਏ, ਇਹ ਉਸ ਸਮੇਂ ਦੀਆਂ ਗੱਲਾਂ ਨੇ। ਉੱਨੀ ਸੌ ਅਠਾਨਵੇਂ ਨੜਿਨਵੇਂ ਤੋਂ ਬਾਅਦ ਜਦੋਂ ਖਿਲਾਰਾ ਪੈਂਦਾ, ਦੋ ਹਜ਼ਾਰ ਦੋ ਦੇ ਵਿੱਚ ਚੋਣ ਦੇ ਸਮੇਂ ਬਾਲਾਸਰ ਫਾਰਮ ਹਾਊਸ ਦੇ ਵਿੱਚ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਰੱਖਿਆ ਜਾਂਦਾ ਜਾ ਕੇ, ਤੇ ਪ੍ਰਕਾਸ਼ ਸਿੰਘ ਬਾਦਲ ਨੇ ਉਹ ਸਾਰਾ ਗਿਣਤੀ ਮਿਣਤੀ ਕਰਕੇ ਤੇ ਉੱਥੋਂ ਫਿਰ ਇਹ ਕਹਿੰਦੇ ਜੀ ਲਿਫਾਫਾ ਕਲਚਰ ਸ਼ੁਰੂ ਹੋ ਗਿਆ ਤੇ ਉੱਥੋਂ ਕਿਰਪਾਲ ਸਿੰਘ ਬਡੂੰਗਰ ਪ੍ਰਧਾਨ ਬਣੇ। ਉਹ ਤੋਂ ਬਾਅਦ ਤਾਂ ਫਿਰ ਚੱਲੀ ਗਿਆ ਕੰਮ। ਟੌਹੜਾ ਸਾਹਿਬ ਦੀ ਵਾਪਸੀ ਵੀ ਹੋਈ। ਉਹ ਤੋਂ ਬਾਅਦ ਉਹਨਾਂ ਦਾ ਇਸ ਫਾਨੀ ਸੰਸਾਰ ਤੋਂ ਜਾਣ ਦੇ ਤੈਅ ਸਮੇਂ ਤਹਿਤ ਉਹਨਾਂ ਦਾ ਜਾਣਾ ਹੋਇਆ। ਉਹ ਤੋਂ ਬਾਅਦ ਫਿਰ ਬੀਬੀ ਜਗੀਰ ਕੌਰ ਵੀ, ਹੈ ਨਾ, ਬਡੂੰਗਰ ਸਾਹਿਬ ਵੀ, ਫਿਰ ਦੁਬਾਰਾ ਇੱਕ ਵਾਰ ਹੈ, ਫਿਰ ਅਵਤਾਰ ਸਿੰਘ ਮੱਕੜ ਵੀ, ਹੈ ਨਾ, ਤੇ ਹੁਣ ਐਡਵੋਕੇਟ ਧਾਮੀ ਸਾਹਿਬ। ਸੋ ਇਹ ਪ੍ਰਕਿਰਿਆ ਲੰਬੀ ਆ, ਮੌਕੇ ਮਿਲਦੇ ਰਹੇ, ਪਰ ਇਹ ਸਾਰਿਆਂ ਦੇ ਉੱਤੇ ਇਹ ਸਵਾਲ ਆਉਂਦਾ ਰਿਹਾ ਕਿ ਜੀ ਇਹ ਤਾਂ ਬਾਦਲ ਤੈਅ ਕਰਦੇ ਨੇ, ਹੁਣ ਬਾਦਲ ਚੁਣਦੇ ਨੇ, ਬਾਦਲ ਜਿਹਦੇ ਉੱਤੇ ਉਂਗਲੀ ਧਰਦੇ ਨੇ ਉਹ ਵਿਅਕਤੀ ਬਣਦਾ ਹੈ। ਸੋ ਹੁਣ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਬੁਲਾ ਲਈ, ਜਾਂ ਇਹ ਕਹਿ ਲਓ ਕਿ ਤੈਅ ਰਣਨੀਤੀ ਤਹਿਤ ਜਿੱਦਣ ਦੇ ਬਾਗੀ ਧੜਾ ਹੋਇਆ ਹੈ ਜਾਂ ਸਾਹਮਣੇ ਇੱਕ ਮੇਜ਼ ਲਾਇਆ ਚੰਦੂ ਮਾਜਰੇ ਹੋਰਾਂ ਨੇ, ਬੀਬੀ ਜਗੀਰ ਕੌਰ ਹੋਰਾਂ ਨੇ, ਉਸ ਸਮੇਂ ਤੋਂ ਕਦੇ ਇਸਤਰੀ ਅਕਾਲੀ ਦਲ, ਕਦੇ ਯੂਥ ਅਕਾਲੀ ਦਲ, ਕਦੇ ਕੋਰ ਕਮੇਟੀ, ਕਦੇ ਜ਼ਿਲ੍ਹਾ ਪ੍ਰਧਾਨ, ਇਸੇ ਲੜੀਆਂ ਦੇ ਵਿੱਚ ਕਹਿੰਦੇ sukhbir badal ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਬੁਲਾ ਲਏ ਤੇ ਮੀਡੀਆ 'ਚ ਖਬਰਾਂ, ਸੋਸ਼ਲ ਮੀਡੀਆ ਤੇ ਖਬਰਾਂ ਕਿ ਇੱਕ ਸੌ ਛੇ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਸਮਰਥਨ ਹਾਸਲ ਹੈ ਸੁਖਬੀਰ ਸਿੰਘ ਬਾਦਲ ਨੂੰ। ਕਹਿੰਦੇ ਤਰਾਨਵੇਂ ਤਾਂ ਬੈਠਕ 'ਚ ਆਏ ਸੀਗੇ, ਇੱਕ ਸੌ ਛੇ ਮੈਂਬਰ ਨੇ ਜਿਨ੍ਹਾਂ 'ਚੋਂ ਕਹਿੰਦੇ ਤਰਾਨਵੇਂ ਮੈਂਬਰ ਤਾਂ ਬੈਠਕ 'ਚ ਮੌਜੂਦ ਰਹੇ, ਛੇ ਮੈਂਬਰ ਦੇਸ਼ ਤੋਂ ਬਾਹਰ ਨੇ, ਪੰਜ ਮੈਂਬਰ ਕਹਿੰਦੇ ਸਿਹਤ ਠੀਕ ਨਹੀਂ ਸੀ ਹੈਂ, ਜਦੋਂ ਕਿ ਦੋ ਕੁ ਮੈਂਬਰਾਂ ਦਾ ਪਰਿਵਾਰਕ ਮਸਲਾ ਸੀ। ਸੋ ਇੰਜ ਕਹਿੰਦੇ ਕੁੱਲ ਇੱਕ ਸੌ ਛੇ ਮੈਂਬਰਾਂ ਦਾ ਸਮਰਥਨ ਹਾਸਲ ਹੈ, ਜਿਹਦੇ ਵਿੱਚੋਂ ਤਰਾਨਵੇਂ ਤਾਂ ਸਿੱਧੇ ਬੈਠਕ 'ਚ ਹਾਜ਼ਰ ਸੀ। ਸੋ ਇਸ ਪਹਿਲੂ ਦੇ ਉੱਤੇ ਬਕਾਇਦਾ ਤੌਰ ਤੇ ਤੰਜ ਕੱਸਣ ਲਈ ਚਲੋ ਸਾਰੀਆਂ ਧਿਰਾਂ ਉਹ ਬੋਲੀਆਂ, ਪਰ ਹੁਣ ਇੱਥੇ ਮੋਰਚਾ ਕਹਿੰਦੇ ਸੁਖਦੇਵ ਸਿੰਘ ਢੀਂਡਸਾ ਨੇ ਸੰਭਾਲਿਆ। ਢੀਂਡਸਾ ਹੋਰਾਂ ਦੇ ਵੱਲ ਨਾਲ ਕਿਹਾ ਜਾ ਰਿਹਾ ਕਿ ਦੇਖੋ ਜੀ ਇਹ ਤਾਂ ਕੰਟਰੋਲ ਕਰ ਰਹੇ ਨੇ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਕਰਦੇ ਸੀ ਕੰਟਰੋਲ ਜੀ, ਹੁਣ sukhbir badal ਕਰ ਰਹੇ ਨੇ, ਇਹ ਤਾਂ ਜੀ ਐਸਜੀਪੀਸੀ ਨੂੰ ਕੰਟਰੋਲ ਕੀਤਾ ਜਾ ਰਿਹਾ, ਇਹ ਠੀਕ ਨਹੀਂ ਗਾ ਜੀ, ਇਹ ਤਾਂ ਲਿਫਾਫਾ ਕਲਚਰ ਨੂੰ ਹੋਰ ਵਧਾਵਾ ਦਿੱਤਾ ਜਾ ਰਿਹਾ। ਅੱਜ ਢੀਂਡਸਾ ਵੀ ਬੋਲ ਰਹੇ ਨੇ, ਅੱਜ ਚੰਦੂ ਮਾਜਰਾ ਵੀ ਬੋਲ ਰਹੇ ਨੇ। ਜਦੋਂ ਟੌਹੜਾ ਸਾਹਿਬ ਦੇ ਨਾਲ ਚੰਦੂ ਮਾਜਰਾ ਅੱਡ ਹੋਏ ਸੀ, ਫਿਰ ਵਾਪਸੀਆਂ ਵੀ ਕੀਤੀਆਂ।
ਫਿਰ ਉਹ ਤੋਂ ਬਾਅਦ ਚੋਣਾਂ ਵੀ ਲੜੀਆਂ, ਮੁੰਡਿਆਂ ਨੂੰ ਵੀ ਲੜਾਈਆਂ, ਐਮਐਲਏ ਵੀ ਬਣੇ ਨੇ, ਹੈਂ, ਢੀਂਡਸਿਆਂ ਨੇ ਵੀ ਖੁਦ ਵੀ ਵਜ਼ੀਰੀਆਂ ਮਾਣੀਆਂ। ਮਤਲਬ ਜਦੋਂ ਤੁਸੀਂ ਸੱਤਾ ਚੋਂ, ਤੁਹਾਨੂੰ ਅਹੁਦੇ ਰੁਤਬੇ ਹੈਗੇ ਨੇ, ਫਿਰ ਆ ਲਿਫਾਫਾ ਕਲਚਰ ਠੀਕ। ਜਦੋਂ ਤੁਹਾਡੇ ਪੱਲੇ ਕੁਛ ਨਹੀਂ, ਤੁਹਾਡੇ ਹੱਥ ਕੁਛ ਨਹੀਂ, ਫਿਰ ਇਹ ਲਿਫਾਫਾ ਕਲਚਰ ਗਲਤ। ਜਦੋਂ ਲਿਫਾਫਾ ਕਲਚਰ ਗਲਤ ਹੈ, ਜੇ ਪ੍ਰਕਾਸ਼ ਸਿੰਘ ਬਾਦਲ ਨੇ ਲਿਫਾਫਾ ਕਲਚਰ ਗਲਤ ਸ਼ੁਰੂ ਕੀਤਾ, ਤਾਂ ਜੇ ਤੁਸੀਂ ਸੱਚੇ ਸੁੱਚੇ ਅਕਾਲੀ ਸੀ, ਉਸ ਸਮੇਂ ਵਿਰੋਧ ਬਣਦਾ ਸੀ। ਜੇ sukhbir badal ਦੇ ਤੁਸੀਂ ਸਾਹਮਣੇ ਬੈਠ ਕੇ ਆਪਣੀ ਗੱਲ ਕਹਿਣੋਂ ਝਿਜਕਦੇ ਸੀ ਕਿ ਜੀ ਇਹ ਤਾਂ ਮਤਲਬ ਜਵਾਕ ਸਾਡੇ ਸਾਨੂੰ ਬੈਠਣਾ ਪੈਂਦਾ, ਉਹਦੀ ਪ੍ਰਧਾਨਗੀ ਕਰਨੀ ਪੈਂਦੀ ਹੈ, ਉਸ ਸਮੇਂ ਉੱਠ ਕੇ ਬਾਹਰ ਆ ਜਾਂਦੇ। ਜਦੋਂ ਹੁਣ ਵੀ ਬਾਹਰ ਆਉਣ ਤੋਂ ਬਾਅਦ ਵਾਪਸ ਕਿਉਂ ਗਏ, ਜੇ ਸਾਰਾ ਕੁਝ ਹੁੰਦਾ ਸੀ? ਪੁਰਾਣਾ ਇਤਿਹਾਸ ਦੀਆਂ ਗੱਲਾਂ ਤੇ ਹੁਣ ਦੇ ਇਤਿਹਾਸ ਦੀਆਂ ਗੱਲਾਂ। ਸੋ ਇਹਦਾ ਮਤਲਬ ਤੁਸੀਂ ਸਿਧਾਂਤ ਦੇ ਧਾਰਨੀ ਨਹੀਂ। ਜੇ sukhbir badal ਤੇ ਉਹਦੀ ਟੀਮ ਸਿਧਾਂਤ ਦਾ ਪਾਲਣਾ ਨਹੀਂ ਕਰ ਰਹੀ, ਤਾਂ ਤੁਸੀਂ ਵੀ ਸਿਧਾਂਤ ਦੇ ਧਾਰਨੀ ਨਹੀਂ। ਜੇ ਉਹਨੇ ਸਿਧਾਂਤ ਨੂੰ ਛਿੱਕੇ ਟੰਗਿਆ, ਤਾਂ ਤੁਸੀਂ ਵੀ ਆਪਣੀ ਵਾਰ ਨੂੰ ਛਿੱਕੇ ਟੰਗਾਇਆ। ਸੋ ਖੇਡ ਬਰਾਬਰ ਖੇਡੀ ਗਈ ਹੈ। ਪਰ ਕੀ ਹੁਣ ਇਹ ਸਮਝ ਚੋਂ, ਸੂਝ ਚੋਂ, ਸਿਧਾਂਤ ਚੋਂ ਬੋਲ ਰਹੇ ਨੇ ਲੀਡਰ ਜਾਂ ਕਿਸੇ ਦੀ ਚੱਕ ਚੋਂ ਬੋਲ ਰਹੇ ਨੇ ਲੀਡਰ? ਇਹ ਚਰਚਾ ਵੀ ਨਾਲ ਜ਼ੋਰ ਫੜ ਗਈ ਹੈ। ਚਲੋ।